ਰੂਰ ਦੇ ਹਲਕਾ ਦਿੜਬੇ ਦੇ ਪਿੰਡ ਖਨਾਲਕਲਾ ਵਿਖੇ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਨਿਹੰਗ ਦੇ ਵੱਲੋਂ ਵਿਸਾਲਾ ਨੌਜਵਾਨ ਨੂੰ ਤਲਵਾਰਾ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ ਜਿਸ ਨੂੰ ਕਿ ਸਿਵਲ ਹਸਪਤਾਲ ਸੰਗਰੂਰ ਦੇ ਐਮਰਜੈਂਸੀ ਦੇ ਵਿੱਚ ਦਾਖਲ ਕਰਵਾਇਆ ਗਿਆ ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਲ ਕਰਦਿਆਂ ਕਿਹਾ ਕਿ ਉਹਨਾਂ ਦਾ ਬੇਟਾ ਖਨਾਲਕਲਾ ਵਿਖੇ ਏਸੀ ਫ੍ਰਿਜ ਰਿਪੇਅਰ ਤੇ ਪਰਚੂਨ ਦੀ ਦੁਕਾਨ ਤੇ ਕੰਮ ਕਰਦਾ ਸੀ ਪਰ ਇੱਕ ਵਿਅਕਤੀ ਦੇ ਵੱਲੋਂ ਬਹਿਲੇਬੀ ਦੇ ਨਾਮ ਉਸ ਤੇ ਤਲਵਾਰਾ ਚਲਾਈਆਂ ਗਈਆਂ ਤੇ ਉਸ ਦਾ ਕਤਲ ਕਰ ਦਿੱਤਾ ਅਗੇ ਪਰਵਾਰ ਇਸ ਵੇਲੇ ਇਨਸਾਫ ਦੀ ਮੰਗ ਕਰ ਰਿਹਾ ਜਦੋਂ ਪਿੰਡ ਦੇ ਸਰਪੰਚ ਸਤਨਾਮ ਸਿੰਘ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਕਿਹਾ ਕਿ ਸਾਡੇ ਪਿੰਡ ਨੌਜਵਾਨ ਗੁਰਦਰਸ਼ਨ ਸਿੰਘ ਜੋ ਕਿ ਪਰਚੂਨ ਦੀ ਦੁਕਾਨ ਤੇ ਨਾਲ-ਨਾਲ ਏਸੀ ਫ੍ਰਿਜ ਰਿਪੇਅਰ ਦਾ ਕੰਮ ਕਰਦਾ ਸੀ ਜਿਸ ਨੂੰ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਏ ਵਿਅਕਤੀ ਦੇ ਵੱਲੋਂ ਕਤਲ ਕਰ ਦਿੱਤਾ ਗਿਆ ਉਹਨਾਂ ਕਿਹਾ ਕਿ ਮ੍ਰਿਤਕ ਦੇ ਸਿਰ ਤੇ ਤਲਵਾਰਾ ਮਾਰੀਆਂ ਗਈਆਂ ਨੇ ਤੇ ਛਾਤੀ ਤੇ ਡੂੰਗੇ ਜ਼ਖਮ ਦਿਖਾਈ ਦੇ ਰਹੇ ਨੇ ਇਹ ਮ੍ਰਿਤਕ ਪੱਟੀਵਾਲ ਕਲਾ ਦਾ ਰਹਿਣ ਵਾਲਾ ਜੋ ਕਿ ਖਨਾਲ ਕਲਾ ਦੁਕਾਨ ਦਾ ਕੰਮ ਕਰਦਾ ਸੀ ਸਰਪੰਚ ਨੇ ਦੱਸਿਆ ਕਿ ਬੇਬਜਾਹੀ ਨਿਹੰਗ ਨੇ ਇਸ ਲੜਕੇ ਦਾ ਕਤਲ ਕਰ ਦਿੱਤਾ ਬਹੁਤ ਮੰਦ ਭਾਗੀ ਖਬਰ ਜਦੋਂ ਇਸ ਬਾਬਤ ਡਾਕਟਰ ਸੁਨੀਤਾ ਸਿੰਘਲਾ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਕਿਹਾ ਕਿ 20 ਕੁ ਸਾਲ ਦਾ ਇਹ ਨੌਜਵਾਨ ਉਹਨਾਂ ਕੋਲ ਆਉਂਦਾ ਹੈ ਜੋ ਕਿ ਗੰਭੀਰ ਜ਼ਖਮੀ ਸੀ ਤੇ ਉੱਥੇ ਉਸ ਦੀ ਮੌਤ ਹੋ ਜਾਂਦੀ ਹੈ ਇਸ ਬਾਬਤ ਐਸਐਚਓ ਗੁਰਮੀਤ ਸਿੰਘ ਨੂੰ ਜਾਣਕਾਰੀ ਦਿੱਤੀ ਗਈ ਹੈ ਤੇ ਸ਼ਾਮ ਨੂੰ ਖਨਾਲਕਲਾ ਤੋਂ ਇੱਕ ਫੋਨ ਆਇਆ ਸੀ ਉੱਥੇ ਲੜਾਈ ਹੋਈ ਹੈ ਜਦੋਂ ਜਾ ਕੇ ਉਹਨਾਂ ਵੇਖਿਆ ਤੇ ਦੱਸਿਆ ਗਿਆ ਕਿ ਗੁਰਦਰਸ਼ਨ ਸਿੰਘ ਜਿਸ ਦੇ ਸੱਟਾ ਲੱਗਿਆ ਸਨ ਉਸ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਬਾਅਦ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ ਫਿਰ ਹਾਲ ਪੁਲਿਸ ਨੇ ਇਸ ਮਾਮਲੇ 'ਚ ਤਵਦੀਸ਼ ਸ਼ੁਰੂ ਕਰ ਦਿੱਤੀ ਹੈ ਕੀ ਨਾਮ ਹੈ ਸਰ ਸਤਨਾਮ ਸਿੰਘ ਹੈ ਜੀ ਕਿਹੜੇ ਪਿੰਡ ਤੋਂ ਕੀ ਆਦਾ ਹੁੰਦੇ ਹੋੜੇ ਤੇ ਕੀ ਗੱਲਬਾਤ ਹੋਈ ਮੈਂ ਖਨਾਲਕਲਾ ਤੋਂ ਸਰਪੰਚਾਂ ਜੀ ਤੇ ਜੋ ਅੱਜ ਇੱਕ ਘਟਨਾ ਵਾਪਰੀਆ ਸਾਡੇ ਪਿੰਡ ਦੇ ਵਿੱਚ ਮੜੀ ਮਾੜੀ ਘਟਨਾ ਵਾਪਰੀਆ ਉੱਥੇ ਇੱਕ ਦੁਕਾਨ ਕਰਦੇ ਸੀਗੇ ਮੁੰਡੇ ਸਾਡੇ ਲਾਗੇ ਪਿੰਡ ਆ ਭੱਟੀਵਾਲ ਉੱਥੋਂ ਦੇ ਤੇ ਸਾਡੇ ਪਿੰਡ ਦਾ ਇੱਕ ਬੰਦਾ ਸੀਗਾ ਜੋ ਕੀ ਕਹਿੰਦੇ ਆ ਉਹ ਨੰਘ ਜਿਵੇਂ ਹੁੰਦੇ ਆ ਉਸ ਤਰ੍ਹਾਂ ਦਾ ਬਾਣੇ ਦੇ ਵਿੱਚ ਸੀਗਾ ਤੇ ਉਹਨੇ ਉਹਨੂੰ ਆਣ ਕੇ ਮੁੰਡੇ ਨੂੰ ਬਿਨ ਵਜਾ ਤੇ ਉਹਦੇ ਸਿਰ ਦੇ ਵਿੱਚ ਕਿਰਪਾਨ ਮਾਰੀ ਤੇ ਬੱਖੀ ਚ ਕਿਰਪਾਨ ਮਾਰੀ ਜਦੋਂ ਮੈਨੂੰ ਫੋਨ ਦੇ ਉੱਤੇ ਦੱਸਿਆ ਗਿਆ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਉਦੋਂ ਨੂੰ ਇਹ ਮੁੰਡੇ ਨੂੰ ਲੈ ਆਏ ਸੀਗੇ ਹਸਪੀਟਲ ਤੇ ਉਰੇ ਆ ਕੇ ਜੋ ਡਾਕਟਰਾਂ ਸਾਹਿਬ ਨਾਲ ਗੱਲ ਕੀਤੀ ਆ ਤੇ ਉਹ ਡੈੱਡ ਹੋ ਗਿਆ ਮੁੰਡਾ ਕਿੰਨੀ ਕੁ ਉਮਰ ਸੀ ਮੁੰਡੇ ਆ ਨਹੀਂ 20 20 ਸਾਲ ਦਾ ਮੁੰਡਾ ਸੀਗਾ ਸਰਪੰਦ ਨੂੰ ਹੁਣ ਕੀ ਮੰਗ ਕਰਦੇ ਆ ਅਸੀਂ ਤਾਂ ਮੰਗੇ ਹੀ ਕਰਦੇ ਆ ਵੀ ਇਨਸਾਫ ਮਿਲਣਾ ਚਾਹੀਦਾ ਪਰਿਵਾਰ ਨੂੰ ਜਿਹੜਾ ਪਰਿਵਾਰ ਹੈ ਉਹਨੂੰ ਅਨਸਾਬ ਮਿਲਣਾ ਚਾਹੀਦਾ ਦੇਖੋ ਜੋ ਹੋਇਆ ਗਲਤ ਤਾਂ ਗਲਤੀ ਆ ਦੇਖੋ ਸਾਡੇ ਪਿੰਡ ਦਾ ਜੋ ਬੰਦਾ ਸੀ ਉਹ ਪਰਿਵਾਰ ਨਾਲ ਦੁੱਖ ਦੀ ਘੜੀ ਚ ਸੀ ਡਟ ਕੇ ਖੜੇ ਆ ਸਾਰਾ ਨਗਰ ਅਸੀਂ ਕਿਸੇ ਗਲਤ ਅਨਸਰਦਾ ਨਹੀਂ ਸਾਥ ਦੇਵਾਂਗੇ ਕਿਉਂਕਿ ਅਸੀਂ ਕਿੰਨਾ ਕੁ ਸਮਾਜ ਨੂੰ ਇਸ ਤਰ੍ਹਾਂ ਸੁਧਾਰਾਂਗੇ ਸਾਨੂੰ ਅੱਜ ਇੱਕ ਪਰਿਵਾਰ ਨਾਲ ਖੜਨ ਦੀ ਲੋੜ ਆ ਨਗਰ ਨੂੰ ਵੀ ਤੇ ਅਸੀਂ ਖੜੇ ਵੀ ਆ ਅੱਜ ਦੇਖੋ ਮੇਰੇ ਨਾਲ ਮੇਰੇ ਸੱਜਣ ਪਿੰਡੋਂ ਵੀ ਆਏ ਆ ਉੱਥੇ ਬਹੁਤ ਜ਼ਿਆਦਾ ਇਕੱਠ ਹੋਇਆ ਹੋਇਆ ਉਹਨੂੰ ਹੁਣ ਲੱਭ ਕੇ ਪੁਲਿਸ ਦੇ ਹਵਾਲੇ ਕਰਿਆ ਬੰਦਾ ਫੜਿਆ ਗਿਆ ਰੈਸਟ ਹੋ ਗਿਆ ਤੇ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਅਸੀਂ ਜੋ ਵੀ ਤੁਸੀਂ ਕਾਰਵਾਈ ਚਾਹੁੰਦੇ ਅਸੀਂ ਕਰਾਂਗੇ ਕਿਸ ਤਰ੍ਹਾਂ ਵੇਖਦੇ ਹਰ ਰੋਜ਼ ਇਹੀ ਇਕੱਠਾਂ ਦਾ ਪ੍ਰੋਬਲਮ ਇਹ ਨਾ ਜੀ ਸਮਝ ਨਹੀਂ ਆਉਂਦਾ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਇਹ ਘਟਨਾ ਇੰਨੀਆਂ ਘੋਰੀਆਂ ਨੇ ਰੋਜ਼ ਚੋਰੀਆਂ ਰੋਜ਼ ਇਹ ਕਤਲ ਮਰਡਰ ਲੜਾਈਆਂ ਆਮ ਜੀ ਬਣ ਗਿਆ ਜਿਵੇਂ ਕਲਚਰ ਹੋ ਗਿਆ ਅੱਗੇ ਕਲਚਰ ਪੰਜਾਬ ਦਾ ਕੁਝ ਹੋਰ ਸੀਗਾ ਹੁਣ ਇਹ ਚੀਜ਼ਾਂ ਦਾ ਕਲਚਰ ਹੋ ਗਿਆ ਸਾਡੇ ਜਿਆਦਾ ਦੜਬੇ ਹਲਕੇ ਦੇ ਵਿੱਚ ਬਹੁਤ ਜਿਆਦਾ ਨੁਕਸਾਨ ਹੋ ਰਿਹਾ ਜੀ ਕਿਤੋਂ ਮੋਟਰਸਾਈਕਲ ਚੱਕ ਲਿਆ ਕਿਤੋਂ ਕੁਛ ਚੱਕ ਲਿਆ ਥੋੜਾ ਜਿਹਾ ਸੀ ਨਾ ਪ੍ਰਸ਼ਾਸਨ ਨੂੰ ਵੀ ਕਵਾਂਗੇ ਵੀ ਥੋੜਾ ਜਿਹਾ ਜੇ ਉਹ ਪਿੰਡਾਂ ਦੇ ਵਿੱਚ ਇੱਕ ਗਸ਼ਤ ਕਰਨਾ ਰਾਉਂਡ ਲਾਉਣ ਤਾਂ ਕਿ ਉਹਨਾਂ ਦਾ ਡਰ ਦਾ ਮਾਹੌਲ ਲੋਕਾਂ 'ਚ ਬਣਿਆ ਰਵੇ ਹਨਾ ਇਹ ਅੰਸਰਾਂ ਨੂੰ ਹੱਥ ਤੇ ਨੱਥ ਪਾਈ ਜਾ ਸਕਦੀ ਆ ਕਿਉਂਕਿ ਹੁਣ ਸਾਡੇ ਪਿੰਡ ਦੇ ਵਿੱਚ ਆਲੇ-ਦਾਲੇ ਨਹਿਰਾ ਨਿਕੜਦੀਆਂ ਨੇ ਅਸੀਂ ਰਾਤ ਨੂੰ ਡਰਦੇ ਉੱਥੋਂ ਵੀ ਔਲੀ-ਔਲੀ ਨਿਕੜਦੇ ਆ ਵੀ ਯਾਰ ਨਹਿਰਾ ਦੇ ਉੱਤੇ ਵੀ ਇਸ ਤਰ੍ਹਾਂ ਦੇ ਅੰਸਰ ਖੜੇ ਹੁੰਦੇ ਆ ਵੀ ਨੁਕਸਾਨ ਉਹ ਕਿਸੇ ਦਾ ਵੀ ਕਰ ਸਕਦੇ ਆ ਅੱਜ ਦੇਖੋ ਇੱਕ ਨੌਜਵਾਨ ਮੁੰਡੇ ਦੀ ਇੱਕ ਬਹੁਤ ਹੀ ਮਤਭਾਗੀ ਘਟਨਾ ਹੋਈ ਆ ਜਿਹੜੀ ਉਹ ਬਹੁਤ ਜ਼ਿਆਦਾ ਨੁਕਸਾਨ ਆ ਜਿਹੜਾ ਕਿ ਯਾਰ ਜੇ ਕੁਝ ਮਾਪਿਆਂ ਨੂੰ ਭਰਨਾ ਬੜਾ ਔਖਾ ਆ ਨਾ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆਂ ਵੀ ਥੋੜਾ ਜਿਹਾ ਗਾਸਤ ਜੇ ਸਾਡੇ ਪਿੰਡਾਂ 'ਚ ਇੱਕ ᱜੇੜਾ ਵੀ ਮਾਰ ਲੈਣਾ ਡਰਦਾ ਜਿਹੜੇ ਕੋਈ ਗਲਤ ਅੰਸਰ ਨੇ ਉਹਨਾਂ ਨੂੰ ਡਰਦਾ ਮਾਹੌਲ ਬਣਿਆ ਰਵੇ ਤਾਂ ਜੋ ਇਹ ਗੱਲਾਂ ਸਾਡੇ ਹੋਣ ਨਾ ਇਹ ਗੱਲਾਂ ਸਾਨੂੰ ਉਹਨਾਂ ਕਿਤੇ ਨਾ ਕਿਤੇ ਪੰਜਾਬ ਨੂੰ ਅੱਜ ਖਾ ਗਈਆਂ ਨੇ ਪੁਰ ਗੜਾ ਵੱਲੋਂ ਜੀ ਸਤਵਰ ਜੀ ਸਤਵਰ ਜੀ ਕੀ ਗੱਲਬਾਤ ਹੋਈ ਅੱਜ ਜਿਸ ਵੀ ਮ੍ਰਿਤਕ ਹੋਇਆ ਤੁਹਾਡੇ ਕੀ ਲੱਗਦੇ ਸੀ ਕਿੰਨੀ ਉਮਰ ਸੀ ਮੱਕੀ ਮੁੰਕਰ ਸਰ ਮੇਰਾ ਬੱਚਾ ਹੀ ਹੋ ਅਸੀਂ ਤਾਂ ਜੀਰੀ ਲਾਉਂਦੇ ਸੀ ਸਵੇਰੇ ਆਪਦਾ ਕੰਮ ਤੇ ਉਹ ਦੁਕਾਨ ਤੇ ਜਾਂਦਾ ਸੀ ਜੀ ਖਨਾਲ ਦੇ ਉਹਦੀ ਦੁਕਾਨ ਤੇ ਪਈ ਫਰੈਜ ਐਸੀ ਸਮਰਦਾ ਸੀ ਸਵੇਰੇ ਜਾਂਦਾ ਹੀ ਸ਼ਾਮ ਨੂੰ ਘਰੇ ਆਉਂਦਾ ਤੇ ਅੱਜ ਦੇਖੋ ਜੀ ਉਹ ਤਾਂ ਹੁਣ ਪ੍ਰਮਾਤਮਾ ਨੂੰ ਪਤਾ ਹੈ ਜਾਂ ਉਸ ਨਗਰ ਨੂੰ ਪਤਾ ਹੈ ਵੀ ਉਹ ਮੇਰੇ ਬੱਚੇ ਨਾਲ ਕੀ ਹੋਇਆ ਜਾਂ ਕੀ ਨਾ ਹੋਇਆ ਅਸੀਂ ਤਾਂ ਜੀਰੀ ਲਾਉਂਦੇ ਤੇ ਮੰਨ ਜੀਰੀ ਲਾਉਂਦੇ ਨੂੰ ਮੇਰੇ ਭਰਾ ਕੋਲੇ ਫੋਨ ਗਿਆ ਵੀ ਇਸ ਤਰ੍ਹਾਂ ਐ ਕਰਕੇ ਗੱਲ ਹੋ ਗਈ ਅਸੀਂ ਉੱਥੇ ਆਪਦਾ ਕੰਮ ਜਿੱਥੇ ਅਸੀਂ ਕਰ ਰਹੇ ਸੀ ਉੱਥੇ ਹੀ ਕੰਮ ਛੱਡ ਕੇ ਅਸੀਂ ਆਪਦੇ ਘਰੇ ਆਏ ਤਾਂ ਅਸੀਂ ਉਰੇ ਪਹੁੰਚਿਆ ਫਲੇ ਸਾਨੂੰ ਤਾਂ ਦਰਬਨੇ ਜਾਣ ਦਾ ਸਾਡੇ ਬੱਚਿਆਂ ਨੂੰ ਤਾਂ ਸਾਨੂੰ ਹੀ ਨਹੀਂ ਪਤਾ ਵੀ ਮੇਰਾ ਬੱਚਾ ਆਏਗਾ ਕਿ ਨਾ ਹੈਗਾ ਸਾਹਾਂ ਤੇ ਹੈ ਕਿ ਸਾਹਾਂ ਪੂਰੇ ਹੋ ਕੇ ਦਿਖ ਮੈਨੂੰ ਨਹੀਂ ਪਤਾ ਇਹ ਪਤਾ ਲੱਗਾ ਕਿ ਮ੍ਰਿਤਕ ਹੋ ਗਈ ਉਹਨਾਂ ਦੀ ਮੌਤ ਹੋ ਚੁੱਕੀ ਹੈ ਫਿਰ ਮੈਨੂੰ ਤਾਂ ਪਤਾ ਨਹੀਂ ਆਇਆ ਮੈਂ ਤਾਂ ਹਲੇ ਆ ਕੇ ਮੈਂ ਤਾਂ ਅੰਦਰ ਹੀ ਗਿਆ ਬਣੀ ਨਹੀਂ ਆਇਆ ਮੈਂ ਤਾਂ ਅੰਦਰ ਹੀ ਆਣ ਮੈਨੂੰ ਨਹੀਂ ਦਿੱਤਾ ਕੀ ਕਰ ਬਾਈ ਦੀ ਮਨ ਕਰਦਾ ਕਾਰਵਾਈ ਤਾਂ ਹੁਣ ਦੇਖੋ ਜੀ ਹੁਣ ਸਰਕਾਰ ਨੂੰ ਹੁਣ ਕੀ ਮੈਂ ਮੈਂ ਕੀ ਚਾਹਾਂ ਜੀ ਉਹਦਾ ਪੇਲ ਮਨਸਾਫ ਨੂੰ ਮਿਲਣਾ ਚਾਹੀਦਾ ਮੇਰੇ ਬੱਚੇ ਨੂੰ ਸੱਚ ਦਾ ਮਰਕੂਤੋ ਡਾਕਟਰ ਸੁਨੀਤਾ ਸਿੰਘ ਦਾ ਇੱਕ ਪੇਸ਼ੈਂਟ ਆਇਆ ਜੀ ਖਨਾਰ ਦਾ ਪੇਸ਼ੈਂਟ ਇੱਕ ਤੇ ਐਮਬਰਾਡਡ ਦੇ ਸੀਗਾ ਇੱਕ ਗੁਰਦਰਸ਼ਨ ਸਿੰਘ ਬਰਾਡਡਟ ਆਇਆ ਉਹ ਆਇਆ ਆਲਮੋਸਟ 7:00 ਵਜੇ ਉਹਦੀ ਲੜਾਈ ਵਗੈਰਾ ਕਹਿੰਦੇ ਆ ਵੀ ਹੋਈ ਐ ਪਰ ਸਾਡੇ ਕੋਲ ਬ੍ਰੌਡਕਾਸਟ ਸੀ ਇਸ ਇਮੀਡੀਏਟਲੀ ਮਰਚਰੀ ਚ ਸ਼ਿਫਟ ਕਰਤਾ ਬਾਕੀ ਪੋਸਟਮਾਰਟਮ ਰਿਪੋਰਟ ਦੱਸੇਗੀ ਕੀ ਹੋਣਾ। ਸਰੀਕ ਮਾਰਡਰ ਹੋਇਆ ਜੀ ਕੀ ਘਟਨਾ ਹੈ ਜੀ ਕੀ ਵੇਖੀ ਐ ਉਹ ਸਾਡੀ ਦੱਸੇਗਾ। ਉਹ ਸ਼ਾਮੀ ਸਾਨੂੰ ਇੱਕ ਫੋਨ ਕਾਲ ਆਈ ਸੀ ਕਿ ਪਿੰਡ ਖਨਾਲਕਲਾਂ ਕੋਈ ਲੜਾਈ ਝਗੜਾ ਹੋ ਰਿਹਾ ਜਿਸ ਮੌਕੇ ਤੇ ਜਾ ਕੇ ਦੇਖਿਆ ਤਾਂ ਉਥੋਂ ਜਿਹੜੇ ਸੱਟਾਂ ਲੱਗੀਆਂ ਸੀ ਗੁਰਰਸ਼ਨ ਦੇ ਉਹਨੂੰ ਹਸਪਤਾਲ ਲੈ ਗਏ ਸੀ ਉਥੋਂ ਪਿੰਡ ਦੇ ਲੋਕੀ ਬਾਅਦ ਚ ਹੁਣ ਉੱਥੇ ਸਾਨੂੰ ਪਤਾ ਲੱਗਾ ਮੌਕੇ ਤੇ ਪਹੁੰਚ ਕੇ ਵੀ ਇਹਨਾਂ ਦਾ ਪਿੰਡ ਚੋਂ ਵੀ ਕੋਈ ਲੜਕਾ ਹੈਗਾ ਉਹਨੇ ਕਿਰਪਾ ਨਾਲ ਉਹਦੇ ਸੱਟਾਂ ਮਾਰੀਆਂ ਨੇ ਤੇ ਹੁਣ ਸਾਨੂੰ ਹੁਣੀ 10-15 ਮਿੰਟ ਪਹਿਲਾਂ ਰੁਕਾ ਆ ਗਿਆ ਉਹਦੀ ਵੀ ਉੱਥੇ ਦਰਾਨੇ ਉਲਾਜ ਡੈਥ ਹੋ ਗਈ ਹੈ ਇਹ ਘਟਨਾ ਵਾਪਰੀ ਹੈ ਤੇ ਬਾਕੀ ਅੱਗੇ ਤਫ਼ਤੀਸ਼ ਜਾਰੀ ਹੈ ਜਿਹੜਾ ਵਿਅਕਤੀ ਜੀ ਨੇ ਕੀਤਾ ਜੀ ਉਹਦਾ ਕੀ ਨਾਮ ਹੈ ਜਿਹੜਾ ਉਹ ਜੀ ਨੇ ਕੀਤਾ ਉਹ ਬਿੱਟੂ ਸਿੰਘ ਅਜੇ ਮੁੱਢਲੀ ਤਫ਼ਤੀਸ਼ 'ਚ ਬਿੱਟੂ ਸਿੰਘ ਉਹਦਾ ਨਾਮ ਸਾਹਮਣੇ ਆ ਰਿਹਾ ਬਾਕੀ ਅੱਗੇ ਜਿੱਦਾਂ ਵੀ ਉੱਥੇ ਮੌਕੇ ਤੇ ਪਤਾ ਲੱਗੂ ਪਰਿਵਾਰ ਵਾਲੇ ਦੱਸਣਗੇ ਉਸਾਉਣਾ ਬਣਦੀ ਕਾਰਵਾਈ ਕੀਤੀ ਜਾਵੇਗੀ। ਯਾਰ ਇਹ ਕਿਹ ਸਿੰਘ ਦਾ ਬਣਾ ਬਗਾਰ ਤਾਂ ਸੀ। ਹਾਂ ਇਹਨਾਂ ਨਹੀਂ ਜੇ ਕੁਝ ਇਹਨਾਂ ਕਲੀਅਰ ਨਹੀਂ। ਕਲੀਅਰ ਹੋ ਜੂਗਾ ਸੀ ਜਦੋਂ ਪਰਿਵਾਰ ਦੇ ਅਸੀਂ ਉਹਨਾਂ ਦਾ ਧਿਆਨ ਲਿੱ ਕੇ ਐਫਆਈਆਰ ਦਵਾਂਗੇ ਤੇ ਉਹ ਕੁਝ ਸਭ ਸਭ ਚੀਜ਼ਾਂ ਅਗੇ ਤਫਤੀਸ਼ ਦੇ ਦੌਰਾਨ ਕਲੀਅਰ ਹੋ ਜਾਣਗੀਆਂ। ਜਿਹੜਾ ਵਿਅਕਤੀ ਜਿਹਦੀ ਡੈਥ ਹੋਈ ਹੈਗੀ ਜੀ ਉਹ ਵਿਅਕਤੀ ਕੀ ਕੰਮ ਕਾਰੋਬਾਰ ਕਰਦਾ ਸੀ? ਉਹਦੀ ਉੱਥੇ ਦੁਕਾਨ ਸੀ ਫ੍ਰਿਜ ਤੇ ਏਸੀਆਂ ਦੀ ਰਿਪੇਅਰ ਦੀ। ਖਨਾਲ ਕਲਾਂ ਦੇ। ਕਿੱਥੇ ਰਹਿਣ ਵਾਲੀ ਜੀ ਹੁੰਦਾ ਇਹ ਪੱਟੀਵਾਲ ਪਿੰਡ ਨਾਲ ਹੀ ਥਾਣਾ ਭੌਨੀਗੜ ਚ ਪੈਂਦਾ ਉਸ ਹੁਣ ਰਹਿਣ ਵਾਲਾ ਜਿਹਨੇ ਮਰਡਰ ਕੀਤਾ ਜੀ ਇਹ ਵਿਅਕਤੀ ਕਿੱਥੇ ਰਹੇ ਇਹ ਪਿੰਡ ਦਾ ਹੀ ਆ ਉਸੇ ਪਿੰਡ ਦਾ ਨਾਲ ਕਲਾਂ ਦਾ ਹਾਂਜੀ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾਗੀ ਅਸੀਂ ਬਸ ਬਿਆਨ ਲੇ ਕੇ ਬਣਦੀ ਕਾਰਵਾਈ ਕਰਾਂਗੇ ਜੀ ਐਫਆਈਆਰ ਲੌਂਚ ਕਰਕੇ ਤੇ ਜਲਦੀ ਉਹਦੀ ਰੈਸ ਪਾ ਦਾਂਗੇ ਜੀ ਠੀਕ ਹੈ ਤੇ ਜਿਹੜਾ ਵਿਅਕਤੀ ਹੈ ਉਹ ਵੀ ਹੁਣ ਮੋਰਚਰੀ ਦੇ ਵਿੱਚ ਹੈ ਹਾਂਜੀ ਉਹਦੀ ਸੰਗਰੂਰ ਮੋਰਚਰੀ ਚ ਥੈਂਕ ਯੂ